ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਆਪਣੇ ਗ੍ਰਹਿ ਵਿਖੇ ਹਲਕਾ ਕੇਂਦਰੀ ਦੇ ਸਮੂਹ ਕਾਂਗਰਸੀ ਕੌਂਸਲਰਾਂ ਅਤੇ ਵਰਕਰਾਂ ਨਾਲ ਇੱਕ ਬੈਠਕ ਕੀਤੀ। ਇਸ ਮੌਕੇ ਉਹਨਾਂ ਆਖਿਆ ਕਿ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ, ਉਹ ਬਹੁਤ ਵਿਗੜਦਾ ਜਾ ਰਿਹਾ ਹੈ ਅਤੇ ਇਹ ਚਿੰਤਾ ਦਾ ਵਿਸ਼ਾ ਹੈ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਗੁਰਦੇਵ ਦਾਰਾ, ਪਰਮਜੀਤ ਸਿੰਘ ਚੋਪੜਾ ਸਮੇਤ ਵੱਡੀ ਗਿਣਤੀ ਵਿੱਚ ਕਾਂਗਰਸ ਆਗੂ ਅਤੇ ਵਰਕਰਸ ਮੌਜੂਦ ਸਨ।
ਅੱਜ ਹਰ ਮਹੀਨੇ ਅਸੀਂ ਮੀਟਿੰਗ ਕਰਦੇ ਹਾਂ, ਰਿਵਿਊ ਮੀਟਿੰਗ ਕਰਦੇ ਹਾਂ। ਸੋ ਅੱਜ ਅਸੀਂ ਸ਼ਹਿਰ 'ਚ ਜਿਹੜੀਆਂ ਕੋਈ ਮੁਸ਼ਕਲਾਂ ਨੇ ਲੋਕਾਂ ਨੂੰ, ਚਾਹੇ ਉਹ ਕਾਰਪੋਰੇਸ਼ਨ ਦੀਆਂ, ਚਾਹੇ ਲਾਅ ਐਂਡ ਆਰਡਰ ਨਾਲ ਜੁੜੀਆਂ ਨੇ, ਉਹਦੇ 'ਤੇ ਡਿਸਕਸ਼ਨ ਕੀਤੀ ਆ। ਸੋ ਮੈਂ ਸਮਝਦਾ ਕਿ ਜੋ ਹਾਲਾਤ ਨੇ ਅੱਜ ਦੇ, ਪੰਜਾਬ ਦੇ ਹਾਲਾਤ ਨੇ ਜੋ ਅੱਜ, ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ ਰਹੀ। ਅੱਜ ਕੌਂਸਲ ਸਾਹਿਬਾਨ ਸਾਰੇ ਚੀਕ ਰਹੇ ਸੀ, ਨਾ ਕੋਈ ਡਿਵੈਲਪਮੈਂਟ ਆ, ਨਾ ਲਾਅ ਐਂਡ ਆਰਡਰ ਆ। ਸੋ ਉਹਦੇ 'ਤੇ ਅਸੀਂ ਡਿਸਕਸ਼ਨ ਕੀਤੀ ਆ ਕਿ ਕੀ ਪਾਰਟੀ ਵੱਲੋਂ ਕਰਨਾ ਚਾਹੀਦਾ। ਸੋ ਨਾਲ ਹੀ ਅਸੀਂ ਅੱਜ ਇੱਕ ਵਰਕਰਾਂ ਦੀ ਮੀਟਿੰਗ ਰੱਖੀ ਆ, ਕਿਉਂਕਿ ਅੱਜ ਦੀ ਮੀਟਿੰਗ 'ਚ ਸਾਰਿਆਂ ਨੇ ਜੋ ਕਿਹਾ, ਉਹਦੇ ਮੁਤਾਬਕ ਅਸੀਂ ਸਾਰੇ ਆਪਣੇ ਵਰਕਰ ਇਕੱਠੇ ਕਰ ਰਹੇ ਆ। ਸੈਂਟਰ ਕੰਸਟੀਚੁਐਂਸੀ 'ਤੇ ਉਹਨਾਂ ਦੀ ਮੀਟਿੰਗ ਅਸੀਂ ਜਿਹੜੀ ਆ, ਉਹ ਪੱਚੀ ਤਰੀਕ ਨੂੰ ਤਿੰਨ ਵਜੇ ਇੱਥੇ ਰੱਖੀ ਆ, ਜਿਸ ਤਰ੍ਹਾਂ ਅੱਗੇ ਅਸੀਂ ਰੱਖਣੇ ਆ। ਸਾਰੀ ਕੰਸਟੀਚੁਐਂਸੀ ਦੇ ਕਾਂਗਰਸੀ ਵਰਕਰ ਜਿਹੜੇ ਨੇ, ਉਸ ਮੀਟਿੰਗ 'ਚ ਉਹਦੇ 'ਚ ਬੁਲਾਏ ਜਾਣਗੇ, ਫਿਰ ਇੱਥੇ ਜਿਹੜੀਆਂ ਵਰਕਰਾਂ ਦੀਆਂ ਮੁਸ਼ਕਲਾਂ ਸੁਣਾਂਗੇ।